ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਤਾਂ ਦੇਸ਼ ਦੁਨੀਆਂ 'ਚ ਬੈਠੇ ਲੋਕਾਂ ਨੂੰ ਬਹੁਤ-ਬਹੁਤ ਵਧਾਈ ਆ ਇਸ ਗੱਲ ਦੀ ਕਿ ਬਿੱਲੀ ਥੱਲੇ ਉੱਾਰ ਆ ਗਈ ਆ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਜਿਹੜਾ ਗੱਠ ਜੋੜ ਆ ਉਹ ਸਾਰਿਆਂ ਨੂੰ ਪਤਾ ਆ ਫਾਈਨਲ ਇੱਕ ਮੀਟਿੰਗ ਨਹੀਂ ਅਨੇਕਾਂ ਮੀਟਿੰਗਾਂ 'ਚ ਤਸਵੀਰਾਂ ਵੀਡੀਓ ਤੁਹਾਡੇ ਸਾਹਮਣੇ ਆਈਆਂ ਨੇ ਪਹਿਲਾਂ ਇੱਕ ਵੀਡੀਓ ਆਈ ਸਾਹਮਣੇ ਜਦੋਂ ਇਰੇ ਭਗਵੰਤ ਮਾਨ ਜੀ ਜਿਹੜਾ ਬੜਾ ਮਜ਼ਾਕ ਉਡਾਉਂਦੇ ਸਨ ਰਾਹੁਲ ਗਾਂਧੀ ਦਾ ਕਿਵੇਂ ਉਹਦੇ ਮਗਰ ਮਗਰ ਭੱਜ ਰਿਹਾ ਉਹਦੇ ਨਾਲ ਹੱਥ ਮਿਲਾਉਂਦੇ ਔਰ ਕਿਵੇਂ ਉਹਦੇ ਅੱਗੇ ਇਸ ਤਰ੍ਹਾਂ ਹੱਥ ਜੋੜ ਕੇ ਗਿੜਗੜਾ ਰਿਹਾ ਉਹ ਕਰਨਾਟਕਾ ਦੀ ਉਹ ਵੀਡੀਓ ਸੀ ਉਹ ਬਹੁਤ ਜਨਤਿਕ ਵੀ ਹੋਈ ਉਸ ਤੋਂ ਬਾਅਦ ਹੁਣ ਤਾਜ਼ੀਆਂ ਜਿਹੜੀਆਂ ਫੋਟੋਆਂ ਬਾਹਰ ਆਈਆਂ ਨੇ ਉਹ ਕੇਜਰੀਵਾਲ ਸਾਹਿਬ ਜੀ ਨੂੰ ਅਸੀਂ ਮਫਲਰਮੈਨ ਵੀ ਕਹਿੰਦੇ ਸੀ ਕਿਵੇਂ ਸਰਕਾਰ ਆਉਣ ਤੋਂ ਪਹਿਲਾਂ ਉਹਨਾਂ ਨੂੰ ਮਫਲਰਮੈਨ ਦੇ ਨਾਂ ਤੇ ਜਾਣਿਆ ਜਾਂਦਾ ਸੀ ਸਰਕਾਰ ਬਣਨ ਤੋਂ ਬਾਅਦ ਉਹਨੂੰ ਮੱਕਲਰ ਮੈਨ ਉਹਨਾਂ ਨੇ ਖਰਗੇ ਸਾਹਿਬ ਨੂੰ ਬਣਾਤਾ ਔਰ ਕੱਲਾ ਮੱਕਲਰ ਮੈਨ ਨਹੀਂ ਉਹਨਾਂ ਨੂੰ ਆਪਣੇ ਇੰਡੀਆ ਬਲੋਕ ਦਾ ਮੇਨ ਫੇਸ ਬਣਾਤਾ ਪ੍ਰਧਾਨ ਮੰਤਰੀ ਦਾ ਫੇਸ ਬਣਾਤਾ ਔਰ ਇਸ ਗੱਲ ਦੀ ਪ੍ਰੋਪੋਜ਼ਲ ਕੇਜਰੀਵਾਲ ਸਾਹਿਬ ਨੇ ਆਪ ਰੱਖੀ ਔਰ ਉਹ ਔਰ ਬੜੀ ਖੁਸ਼ੀ ਨਾਲ ਉਹ ਫੋਟੋ ਜਨਤਕ ਹੋਈ ਹੈ ਸੋ ਗੱਲ ਜੋੜਦੀ ਮੈਂ ਬਾਰ-ਬਾਰ ਗੱਲ ਕਿਉਂਕਿ ਕਰ ਰਿਹਾ ਇਹ ਤਾਂ ਮੈਂ ਤੁਹਾਨੂੰ ਯਾਦ ਕਰਾ ਰਿਹਾ ਔਰ ਇਸੇ ਤਰ੍ਹਾਂ ਕਾਲੇ ਫੋਟੋ ਫਿਰ ਵਾਇਰਲ ਹੋਈ ਜਿਹਦੇ ਚ ਚੰਡੀਗੜ੍ਹ ਦੀ ਜਿਹੜੀ ਇਲੈਕਸ਼ਨ ਹੈ ਉਹਦੇ ਚ ਰਾਗਵ ਚੱਡਾ ਤੇ ਪਵਨ ਬਾਂਸਲ ਜਿਹੜੇ ਪਹਿਲਾਂ ਮਿਨਿਸਟਰ ਰਹੇ ਚੁੱਕੇ ਆ ਉਹਨਾਂ ਦੀ ਤਸਵੀਰ ਸਾਂਝੀ ਹੁੰਦੀ ਔਰ ਕਿਵੇਂ ਇਹ ਗੱਠਜੋੜ ਚੰਡੀਗੜ੍ਹ ਚ ਇਹਨਾਂ ਲਾਇਅੰਸ ਇਲੈਕਸ਼ਨ ਆ ਰਿਹਾ ਔਰ ਮੈਂ ਬਾਰ-ਬਾਰ ਪੰਜਾਬ ਦੇ ਲੋਕਾਂ ਨੂੰ ਇਹ ਦੱਸ ਰਿਹਾ ਕਿ ਦੇਖੋ ਇਹ ਇੱਕ ਤਰੀਕਾ ਫੜਿਆ ਲੋਕਾਂ ਨੂੰ ਮੂਰਖ ਬਣਾਉਣ ਦਾ ਪਹਿਲਾਂ ਕਹਿੰਦੇ ਸੀ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਕੋਈ ਸਮਝੌਤਾ ਨਹੀਂ ਹੋ ਸਕਦਾ ਦਿੱਲੀ ਚ ਵੀ ਸਮਝੌਤੇ ਜੇ ਸਰਕਾਰ ਚੱਲੀ ਆ ਉਦੋਂ ਸੋਹਾ ਕਾਦੀਆ ਸੰਕੇਤ ਵੀਰ ਜੀਵਾਲ ਸਾਹਿਬ ਨੇ ਆਪ ਦੇ ਬੱਚਿਆਂ ਦੀਆਂ ਕਿ ਕਦੇ ਗੱਠ ਜੋੜ ਨਹੀਂ ਹੋਊਗਾ ਔਰ ਉਹ ਗੱਠ ਜੋੜ ਹੋਇਆ ਸੀ ਜਦੋਂ ਪਹਿਲੀ ਵਾਰੀ ਸਰਕਾਰ ਬਣੀ ਉਹ ਵੀ ਸਾਰਿਆਂ ਦੀ ਯਾਰਚ ਉਹਨਾਂ ਦੇ ਮਨ 'ਚ ਉਹ ਯਾਦ ਕਰਾਉਣਾ ਬੜਾ ਜ਼ਰੂਰੀ ਹੈ ਕਿ ਉਹ ਤੁਹਾਨੂੰ ਸਭ ਨੂੰ ਯਾਦ ਹੈ ਕਿ ਉਹ ਗੱਠ ਜੋੜ ਹੋਇਆ ਸੀ ਅੱਜ ਫੇਰ ਚੰਡੀਗੜ੍ਹ ਹੋ ਗਿਆ ਦਿੱਲੀ ਇੰਡੀਆ ਦੇ ਨੈਸ਼ਨਲ ਲੈਵਲ ਤੇ ਇਹਨਾਂ ਦਾ ਗੱਠ ਜੋੜ ਹੋ ਗਿਆ ਔਰ ਇੱਕ ਮੀਟਿੰਗ ਨਹੀਂ ਅਨੇਕਾਂ ਮੀਟਿੰਗ ਹੋ ਗਈਆਂ ਔਰ ਉਹਦੇ 'ਚ ਬਿਆਨ ਆ ਗਏ ਆ ਕਿ ਅਸੀਂ ਹਮੇਸ਼ਾ ਇਕੱਠੇ ਆਂ ਜਦ ਵੀ ਪਾਰਲੀਮੈਂਟ 'ਚ ਕੁਝ ਹੁੰਦਾ ਔਰ ਕੋਈ ਗੱਲ ਆਉਂਦੀ ਹੈ ਆਪਾ ਸਭ ਨੇ ਵੱਖ-ਵੱਖ ਕਾਂਗਰਸ ਤੇ ਆਮ ਆਦਮੀ ਪਾਰਟੀ ਕੇ ਵਿੱਚ ਉੱਤੇ ਇਕੱਠੇ ਹੋ ਕੇ ਇੱਕ ਦੂਜੇ ਦਾ ਸਾਥ ਦਿੰਦੀ ਹੈ ਇਸ ਲਈ ਪੰਜਾਬ ਦੇ ਲੋਕਾਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਹੁਣ ਕੋਈ ਆਪੋਜੀਸ਼ਨ ਪਾਰਟੀ ਕਾਂਗਰਸ ਨਹੀਂ ਹੈ ਔਰ ਇਹੀ ਕਾਰਨ ਹੈ ਇੱਕ ਵਾਰ ਇਹਨੇ ਇਕ ਵਾਰੀ ਇਹਨਾਂ ਦੇ ਆਪ ਦੇ ਲੀਡਰਾਂ ਨੇ ਨਵਜੋਤ ਸਿੰਘ ਸਿੱਧੂ ਸਾਹਿਬ ਨੇ ਵੀ ਕੋਈ ਪ੍ਰੋਗਰਾਮ ਕੀਤੇ ਉਹਨਾਂ ਨੇ ਵੀ ਇਹ ਵਿਸ਼ਾ ਉਠਾਇਆ ਅਸੀਂ ਵੀ ਦੀ ਗੱਲ ਕੀਤੀ ਹੈ ਰਾਤ ਦੇ ਹਨੇਰੇ ਚ ਕੁਝ ਕਾਂਗਰਸ ਲੀਡਰਾਂ ਕੀ ਅ ਭਗਵੰਤ ਮਾਨ ਨੂੰ ਮਿਲਣ ਦੀ ਗੱਲ ਕੀਤੀ ਹੈ ਔਰ ਇਹ ਗੱਲ ਵੀ ਕੀਤੀ ਹੈ ਕਿ ਕਿਵੇਂ ਪੰਜਾਬ ਦੀ ਜਿਹੜੀ ਸਰਕਾਰ ਹੈ ਉਹ ਫੇਲ ਹੋ ਗਈ ਹੈ ਔਰ ਕਿਵੇਂ ਕਾਂਗਰਸ ਪਾਰਟੀ ਦੀ ਮੌਜੂਦਾ ਜਿਹੜੀ ਲੀਡਰਸ਼ਿਪ ਹੈ ਉਹ ਕਿਵੇਂ ਆਮ ਆਦਮੀ ਪਾਰਟੀ ਭਗਵੰਤ ਮਾਨ ਨਾਲ ਰਲ ਗਈ ਔਰ ਆਪਾਂ ਇਹ ਵੀ ਵੇਖਿਆ ਕਈ ਇਹਨਾਂ ਦੇ ਐਮਪੀ ਜੋ ట్ਵੀਟ ਉਹ ਕਰਦੇ ਆ ਉਹ ట్ਵੀਟ ਭਗਵੰਤ ਮਾਨ ਕਰਦਾ ਹੈ ਜਾਂ ਉਹ ਇੱਕ ਤਰੀਕੇ ਦੇ ਮੁਖ ਬੁਲਾ ਰਹੇ ਆ ਆਮ ਆਦਮੀ ਪਾਰਟੀ ਦੇ ਬਣੇ ਸੋ ਮੇਰਾ ਕਹਿਣ ਦਾ ਭਾਅ ਕਿ ਭਾਈ ਕੋਈ ਆਪੋਜੀਸ਼ਨ ਕਾਂਗਰਸ ਨੂੰ ਇਹ ਨਾ ਸਮਝ ਲਈ ਕਿ ਆਪੋਜੀਸ਼ਨ ਪਾਰਟੀ ਹੈ ਇਹ ਰੂਲਿੰਗ ਪਾਰਟੀ ਆ ਲੋਕਾਂ ਦੀ ਅੱਖਾਂ 'ਚ ਇਹ ਘੱਟਾ ਪਾ ਰਹੇ ਆ ਇਹਨਾਂ ਦਾ ਅਲਾਈਅੰਸ ਪੱਕਾ ਹੁਣ ਤਾਂ ਕੱਲੀ ਇਹ ਦੇਖਣ ਦੀ ਲੋੜ ਹੈ ਕਿ ਕਿਹੜਾ واਸ਼ਿੰਗ ਪਾਊਡਰ ਵਰਤਿਆ ਜਾਣਾ ਔਰ ਕਿਵੇਂ ਇਹਨਾਂ ਨੂੰ واਸ਼ਿੰਗ ਮਸ਼ੀਨ 'ਚੋਂ ਕੱਢ ਕੇ ਜਿਨ੍ਹਾਂ ਨੂੰ ਇਹ ਚੋਰ ਕਹਿੰਦੇ ਸੀ ਉਹਨਾਂ ਨੂੰ ਕਿਵੇਂ ਇਹਨਾਂ ਨੇ ਸਾਫ਼ ਕਰਕੇ ਤੁਹਾਡੇ ਅੱਗੇ ਪੇਸ਼ ਕਰਨਾ ਇਸ ਲਈ ਪੰਜਾਬੀਆਂ ਨੂੰ ਸੁਚੇਤ ਹੋ ਜੋ ਇਹਨਾਂ ਲੁੰਬੜ ਚਾਲਾਂ ਤੋਂ ਬਚ ਜੋ ਇਹ ਗੱਠ ਜੋੜ ਦੀ ਕਾਂਗਰਸ ਨੂੰ ਤੇ ਆਮ ਆਦਮੀ ਪਾਰਟੀ ਨੂੰ ਬਹੁਤ ਬਹੁਤ ਵਧਾਈ ਔਰ ਮੈਂ ਚਾਹਾਂਗਾ ਕਿ ਇਹ ਆਮ ਆਦਮੀ ਪਾਰਟੀ ਵੀ ਸਪਸ਼ਟ ਕਰੇ ਜਿਨ੍ਹਾਂ ਨੂੰ ਫੜ ਕੇ ਤੁਸੀਂ ਚੋਰ ਕਿਹਾ ਸੀ ਉਹਨਾਂ ਕਾਂਗਰਸ ਲੀਡਰਾਂ ਨੂੰ ਔਰ ਜਿਹੜੇ ਅੰਦਰ ਗਏ ਆ ਉਹ ਵੀ ਦੱਸਣ ਕਿ ਹੁਣ ਉਹ ਜਾਂ ਜਿੰਨੇ ਵੀ 117 ਹਲਕੇ ਦੇ ਕਾਂਗਰਸ ਦੇ ਲੀਡਰ ਬੈਠੇ ਉਹ ਕਿਵੇਂ ਆਮ ਆਦਮੀ ਨੂੰ ਚੰਗਾ ਕਹਿਣਗੇ ਇਹ ਲੋਕਾਂ ਨੂੰ ਵੀ ਸਮਝਾਓ ਕਿਉਂਕਿ ਲੋਕਾਂ ਲਈ ਤਾਂ ਇਹ ਸਮਝਣ ਤੋਂ ਬਾਹਰਾਂ ਦੀ ਗੱਲ ਹੈ ਇਸ ਲਈ ਇਹ ਗੱਠ ਜੋੜਦਿਆਂ ਪਰ ਅੱਜ ਦੇ ਹਾਲਾਤਾਂ ਗਿਆ ਮੈਂ ਸਮਝਦਾ ਸੀ ਤੁਹਾਡੇ ਅੱਗੇ ਇਹ ਗੱਲ ਰੋਬ ਰੋਬ ਕਰਨੀ ਪਈ ਜ਼ਰੂਰੀ ਹੈ ਬਹੁਤ ਬਹੁਤ ਧੰਨਵਾਦ